ਲੋਕ ਕਿੰਨਾ ਕੁ ਕਿਸੇ ਨੂੰ ਫੋਲੋ ਕਰਦੇ ਨੇ, ਆਪਾਂ ਉਹਦੇ ਬਾਰੇ ਤੁਹਾਨੂੰ ਦੱਸ ਦਿਆਂਗੇ। ਬੁੱਧਾ ਨੇ ਕਿਹਾ ਸੀਗਾ, ਤੁਸੀਂ ਕਿਸੇ ਬੰਦੇ ਨੂੰ ਮੰਨੋ ਨਾ, ਕਹਿੰਦੇ ਉਹਨੂੰ ਫੋਲੋ ਕਰੋ, ਉਹਦੇ ਗੁਣ ਧਾਰਨ ਕਰੋ, ਉਹਦੀ ਪਰਸਨੈਲਿਟੀ ਨੂੰ ਧਾਰਨ ਕਰੋ। ਪਰ ਜਿਹੜੇ ਲੋਕ ਨੇਗੇ, ਲੋਕਾਂ ਨੇ ਕੀ ਕੀਤਾ, ਉਹਨਾਂ ਨੂੰ ਕਹਿੰਦੇ ਅਸੀਂ ਸੋਨੂੰ ਹੀ ਸੋਨੂੰ ਹੀ ਫੋਲੋ ਕਰਦੇ ਹਾਂ। ਉਹਨਾਂ ਨੂੰ ਫੋਲੋ ਕਰਨ ਤੇ ਉਹਨਾਂ ਦੇ ਗੁਣ ਮੰਨਣ ਦੀ ਬਜਾਏ ਉਹਨਾਂ ਨੂੰ ਮੰਨਣਾ ਸ਼ੁਰੂ ਕਰਤਾ। ਇਹ ਇਕੱਲਾ ਬੁੱਧਾ ਤੇ ਲਾਗੂ ਨਹੀਂ ਹੁੰਦਾ ਵੀਰੇ, ਇਹ ਸਾਰਿਆਂ ਤੇ ਲਾਗੂ ਹੁੰਦਾ। ਅਸੀਂ ਦੇਖੋ, ਜਿੰਨੇ ਵੀ ਅਸੀਂ ਸਾਡੇ ਗੁਰੂ ਨੇ, ਪੀਰ ਨੇ, ਪੈਗੰਬਰ ਨੇ, ਇਹਨਾਂ ਨੂੰ ਹਰ ਚੀਜ਼ ਤੇ ਇਸੇ ਗੱਲ ਨੂੰ ਲਾਗੂ ਕਰਕੇ ਦੇਖੋ। ਤੇ ਅੱਜ ਕੱਲ ਅਸੀਂ ਪੜ੍ਹੇ ਲਿਖੇ ਹੋ ਕੇ ਵੀ, ਚਲੋ ਜਿਹੜੇ ਪੁਰਾਣੇ ਲੋਕ ਸੀਗੇ ਉਹ ਅਨਪੜ੍ਹ ਸੀਗੇ, ਪਰ ਅੱਜ ਅਸੀਂ ਪੜ੍ਹੇ ਲਿਖੇ ਆ ਨਾ। ਅੱਜ ਪੜ੍ਹੇ ਲਿਖੇ ਲੋਕ ਕੀ ਕਰਦੇ ਨੇ? ਸੇਮ ਆਹੀ ਕੁਛ ਕਰਦੇ ਨੇਗੇ। ਅਸੀਂ ਉਹਨਾਂ ਇਹ ਕਦੇ ਰੀਡ ਕਰਨ ਦੀ ਕੋਸ਼ਿਸ਼ ਕੀਤੀ, ਪੜ੍ਹਨ ਦੀ ਕੋਸ਼ਿਸ਼ ਵੀ ਉਹਨੇ ਸੋਚ ਕਿੱਡੀ ਸੀ, ਉਹ ਕੀ ਕਹਿਣਾ ਚਾਹੁੰਦੇ ਸੀ, ਸਾਨੂੰ ਕੀ ਬਣਾਉਣਾ ਚਾਹੁੰਦੇ ਸੀਗੇ। ਉਹਨਾਂ ਨੇ ਸਾਨੂੰ ਕਦੇ ਇਹ ਤਾਂ ਨਹੀਂ ਕਿਹਾ ਹੈਗਾ ਵੀ ਸਾਨੂੰ ਬਸ ਸਾਡੀ ਪੂਜਾ ਹੀ ਕਰੀ ਜਾਓ, ਤੁਹਾਡੇ ਦਿਮਾਗ ਦਾ ਵਿਕਾਸ ਨਾ ਹੋਵੇ। ਉਹਨਾਂ ਨੇ ਕਿਹਾ ਸੀਗਾ, ਧਰਮ ਦਾ ਮਤਲਬ ਸੀਗਾ ਅਧਿਆਤਮਿਕ ਵਿਕਾਸ ਤੁਹਾਡਾ, ਬੌਧਿਕ ਵਿਕਾਸ ਤੁਹਾਡਾ, ਸਮਾਜਿਕ ਵਿਕਾਸ ਤੁਹਾਡਾ। ਉਹਨਾਂ ਨੇ ਸਾਨੂੰ ਕਿਵੇਂ ਸਮਾਜ ਦੇ ਵਿੱਚ ਵਿਚਰਨਾ, ਕਿਵੇਂ ਜਿਉਣਾ, ਉਹਨਾਂ ਨੇ ਉਹ ਦੱਸਿਆ ਸੀ ਵੀ ਜਿਹੜੇ ਬੰਦੇ ਨੂੰ ਜਿਹੜੇ ਬੰਦੇ ਤੁਸੀਂ ਕੋਈ ਵੀ ਹੋ ਸਕਦਾ, ਜ਼ਰੂਰੀ ਨਹੀਂ ਹੈ, ਕੋਈ ਧਾਰਮਿਕ ਹੋ ਸਕਦਾ, ਕੋਈ ਸਾਇੰਟਿਸਟ ਵੀ ਹੋ ਸਕਦਾ, ਕੋਈ ਫਿਲਾਸਫਰ ਵੀ ਹੋ ਸਕਦਾ, ਕੋਈ ਟੀਚਰ ਵੀ ਹੋ ਸਕਦਾ, ਅਧਿਆਪਕ ਹੋ ਸਕਦਾ, ਕੋਈ ਵੀ ਹੋ ਸਕਦਾ, ਵੀ ਜਿਹਨੂੰ ਤੁਸੀਂ ਆਪਦਾ ਆਈਡਲ ਮੰਨਦੇ ਹੋ ਨਾ, ਉਹਦੇ ਆਈਡਲ ਦਾ ਮਤਲਬ ਹੁੰਦਾ ਉਹਦੇ ਵਰਗਾ ਬਣਨ ਦੀ ਕੋਸ਼ਿਸ਼ ਕਰਨੀ ਹੈ, ਉਹਨਾਂ ਦੇ ਗੁਣੀਆਂ ਦਾ ਗੁਣ ਦਾ ਗੁਣੀ ਧਾਰਨੀ ਹੋਣਾ। ਪਰ ਅਸੀਂ ਇਹ ਚੀਜ਼ ਨੂੰ ਬਹੁਤ ਘੱਟ ਮੰਨਦੇ ਹਾਂਗੇ। ਧੰਨਵਾਦ।